ਇਸ ਵੇਲੇ punjab police ਜਿਹੜੀ ਆ ਉਹ ਸੁਰਖੀਆਂ ਦੇ ਵਿੱਚ ਆ, ਜਿੱਥੇ ਇੱਕ ਪਾਸੇ ਭਗਵੰਤ ਮਾਨ ਪੂਰੀ ਸਖਤੀ ਵਿਖਾ ਰਹੇ ਆ ਤੇ ਦੂਜੇ ਪਾਸੇ ਬਿਲਕੁਲ ਐਨ ਬਰਾਬਰ ਮਾਨਯੋਗ Punjab and Haryana High Court ਵੀ ਸਖਤ ਦਿਖਾਈ ਦੇ ਰਹੀ ਆ, ਜਿੱਥੇ ਇੱਕ ਪਾਸੇ punjab police ਦੇ ਮੁਲਾਜ਼ਮਾਂ ਦੀਆਂ ਬਿਲਕੁਲ ਜੂਨੀਅਰ ਲੈਵਲ ਤੋਂ ਲੈ ਕੇ ਹਾਇਰ ਲੈਵਲ ਤੱਕ ਬਦਲੀਆਂ ਕੀਤੀਆਂ ਜਾ ਰਹੀਆਂ, ਉੱਥੇ ਹੀ ਹੁਣ ਮਾਨਯੋਗ ਹਾਈ ਕੋਰਟ ਨੇ ਇਹ ਵੇਰਵਾ ਮੰਗਿਆ ਵੀ ਜਿਨ੍ਹਾਂ ਲੋਕਾਂ ਨੂੰ ਤੁਸੀਂ ਸਿਕਿਉਰਿਟੀ ਦਿੱਤੀ ਹੋਈ ਆ, ਇਹਨਾਂ ਦੇ ਪੈਸੇ ਕੌਣ ਦੇ ਰਿਹਾ? punjab police ਨੇ ਜਾਂ ਪੰਜਾਬ ਸਰਕਾਰ ਨੇ 900 ਲੋਕਾਂ ਨੂੰ ਪੂਰੇ ਪੰਜਾਬ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੋਈ ਆ, ਜਿਹਦੇ ਵਿੱਚ ਲੀਡਰਸ ਵੀ ਨੇ, ਸੈਲੈਬ੍ਰਿਟੀ ਵੀ ਨੇ। ਸੈਲੈਬ੍ਰਿਟੀ ਦੇ ਵਿੱਚ ਕਹਿ ਲਈਏ ਵੀ ਕਲਾਕਾਰ ਨੇ, ਵੱਡੇ ਬਿਜ਼ਨਸਮੈਨ ਨੇ, ਤੇ ਤੀਜੀ ਕੈਟਾਗਰੀ ਦੇ ਵਿੱਚ ਆਉਂਦੇ ਆ ਧਾਰਮਿਕ ਡੇਰਿਆਂ ਦੇ ਜਾਂ ਧਾਰਮਿਕ ਆਗੂ, ਬਾਬੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ। 900 ਬੰਦਾ ਜਿਹੜਾ, 900 ਬੰਦੇ ਦੀ ਜਿਹੜੀ ਨਫਰੀ ਆ, ਉਹ ਇਸੇ ਕੰਮ ਤੇ ਲੱਗੀ ਹੋਈ ਆ ਵੀ ਇਹਨਾਂ ਨੂੰ ਨਾ ਕੁਝ ਹੋ ਜਾਵੇ, ਸੜਕ ਦੇ ਉੱਤੇ ਜਾਂਦਾ ਬੰਦਾ ਲੁੱਟਿਆ ਜਾਵੇ, ਉਹਦੀ ਗੱਡੀ ਨੂੰ ਬੰਦੇ ਪੈ ਜਾਣ, ਰਾਤ ਨੂੰ ਬੰਦਾ ਘਰੋਂ ਨਿਕਲਣ ਲੱਗਾ ਡਰੇ, ਇਹਦੀ ਕੋਈ ਗੱਲ ਨਹੀਂ। ਪਰ ਇਹ ਜਿਹੜੀਆਂ ਤਿੰਨ ਕੈਟਾਗਰੀਜ਼ ਨੇ, ਇਹਨਾਂ ਦਾ ਖਿਆਲ ਜ਼ਰੂਰ ਰੱਖਿਆ ਜਾਣਾ ਚਾਹੀਦਾ, ਜਿਹਦੇ ਵਿੱਚ ਰਾਜਨੇਤਾ ਨੇ, ਸੈਲੈਬ੍ਰਿਟੀਜ਼ ਨੇ ਤੇ ਬਾਬੇ ਸ਼ਾਮਲ ਆ। ਹੁਣ ਮਾਨਯੋਗ ਹਾਈ ਕੋਰਟ ਕਹਿੰਦੇ ਆ ਵੀ ਤੁਸੀਂ ਇਹਨਾਂ ਦੀ ਕੱਪੜ ਛਾਣ ਕਰੋ ਚੰਗੀ ਤਰੀਕੇ ਦੇ ਨਾਲ, ਇਹ ਪਤਾ ਕਰੋ ਵੀ ਕਿਹਨਾਂ ਲੋਕਾਂ ਨੂੰ ਵਾਕਈ ਸਿਕਿਉਰਿਟੀ ਦੀ ਲੋੜ ਆ। ਜਿਨ੍ਹਾਂ ਲੋਕਾਂ ਨੂੰ ਸਿਕਿਉਰਿਟੀ ਦੀ ਲੋੜ ਹੈ, ਜਿਨ੍ਹਾਂ ਨੂੰ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਥ੍ਰੈਟਸ ਆ ਰਹੇ ਆ, ਧਮਕੀਆਂ ਆ ਰਹੀਆਂ, ਉਹਨਾਂ ਨੂੰ ਤਾਂ ਤੁਸੀਂ ਸਿਕਿਉਰਿਟੀ ਜ਼ਰੂਰ ਪ੍ਰੋਵਾਈਡ ਕਰੋ, ਉਹ ਸਟੇਟ ਦਾ ਫਰਜ਼ ਬਣਦਾ। ਪਰ ਜਿਨ੍ਹਾਂ ਲੋਕਾਂ ਨੇ ਕੇਵਲ ਟੌਰ ਵਾਸਤੇ ਸਿਕਿਉਰਿਟੀ ਲਈ ਹੋਈ ਆ, ਇਹਨਾਂ ਕੋਲੋਂ ਉਹਨਾਂ ਮੁਲਾਜ਼ਮਾਂ ਦੀ ਤਨਖਾਹ ਤੁਸੀਂ ਲਓ। ਲਗਭਗ ਇੱਕ ਮੁਲਾਜ਼ਮ ਦੀ 1.25 ਲੱਖ ਤੋਂ 1.5 ਲੱਖ ਰੁਪਈਆ ਤਨਖਾਹ ਬਣਦੀ ਹੈ, ਜਿਹੜੀ ਪੰਜਾਬ ਸਰਕਾਰ ਖੁਦ ਝੱਲ ਰਹੀ ਹੈ, ਸਿਰਫ ਇਸ ਕਰਕੇ ਵੀ ਇਹ ਰਾਜਨੇਤਾ ਨੇ ਜੀ, ਇਹ ਸਾਡੇ ਯੂਥ ਦੇ ਪ੍ਰਧਾਨ ਨੇ ਜੀ, ਇਹਨਾਂ ਨੂੰ ਅਸੀਂ ਫਲਾਣੇ ਮਹਿਕਮੇ ਦਾ ਚੇਅਰਮੈਨ ਬਣਾ ਦਿੱਤਾ ਜੀ, ਇਸ ਕਰਕੇ ਟੌਰ ਟੱਪਾ ਕਾਇਮ ਰੱਖਣ ਵਾਸਤੇ। ਹਾਲਾਂਕਿ ਇਹ ਨਾਲ ਗੱਲ ਜ਼ਰੂਰ ਕਹੀ ਗਈ ਹੈ ਕਿ ਜਿਨ੍ਹਾਂ ਲੀਡਰਸ ਨੂੰ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਸਿਕਿਉਰਿਟੀ ਪੂਰੀ ਪੁਖਤਾ ਪ੍ਰਬੰਧ, ਪੂਰੀ ਟਾਈਟ ਸਿਕਿਉਰਿਟੀ ਦੇਣੀ ਚਾਹੀਦੀ ਆ। ਪਰ ਜਿਨ੍ਹਾਂ ਨੇ ਇਦਾਂ ਹੀ ਆਪਣੇ ਕੋਲੋਂ ਦਰਜ ਕਰਾਈਆਂ FIRs ਨੇ ਜਾਂ ਆਪਣੇ ਕੋਲੋਂ ਉਹਨਾਂ ਨੇ ਕਿਹਾ ਵੀ ਮੈਨੂੰ ਥ੍ਰੈਟ ਆਉਂਦੇ ਆ, ਉਹਨਾਂ ਦੇ ਕੋਲੋਂ ਤੁਸੀਂ ਪੈਸੇ ਲਓ। ਹੁਣ ਤੁਸੀਂ ਹਿਸਾਬ ਲਾਓ ਵੀ 900 ਲੋਕਾਂ ਦੇ ਵਿੱਚੋਂ, ਪੂਰੇ ਪੰਜਾਬ 'ਚ 900 ਲੋਕ ਹੈ, ਕੇਵਲ 39 ਲੋਕ ਉਹ ਸਮਝਦਾਰ, ਸੂਝਵਾਨ, ਪੰਜਾਬ ਦਾ ਦਰਦ ਰੱਖਣ ਵਾਲੇ ਕੇਵਲ 39 ਲੋਕ ਆ ਜਿਹੜੇ ਪੈਸੇ ਪੇ ਕਰ ਰਹੇ ਆ। ਬਾਕੀ ਜਿਹੜੇ ਲੋਕ ਆ, ਲਗਭਗ 600 961 ਲੋਕ ਜਿਹੜੇ ਆ, ਉਹ ਪੈਸੇ ਨਹੀਂ ਦੇ ਰਹੇ। ਉਹ ਕਹਿ ਰਹੇ ਠੀਕ ਆ, ਸਾਡੀ ਟੌਰ ਬਣੀ ਹੋਈ ਆ, ਬਹੁਤ ਸੋਹਣਾ ਸਾਡਾ ਕੰਮ ਚੱਲ ਰਿਹਾ, ਜਿੱਥੇ ਜਾਈਦਾ ਗਨਮੈਨ ਉਤਰ ਕੇ ਦਰਵਾਜ਼ਾ ਖੋਲ੍ਹਦਾ, ਭੱਜ ਕੇ ਜਿੱਥੇ ਜਾਣਾ ਹੁੰਦਾ ਫਿਰ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਦਾ, ਟੌਰ ਪੂਰੀ ਬਣਦੀ ਆ ਵੀ ਫਲਾਣੇ ਪ੍ਰਧਾਨ ਸਾਹਿਬ ਆ ਗਏ, ਫਲਾਣੇ ਚੇਅਰਮੈਨ ਸਾਹਿਬ ਆ ਗਏ, ਇਹ ਫਲਾਣੇ ਜੀ ਸਿੰਗਰ ਨੇ, ਇਹ ਫਲਾਣੇ ਐਕਟਰ ਨੇ, ਇਹ ਫਲਾਣੇ ਮਸ਼ਹੂਰ ਜਿਹੜੇ ਨੇ ਉਦਯੋਗਪਤੀ ਨੇ, ਇਹ ਬਾਬਾ ਜੀ ਆ ਗਏ ਜੀ, ਬਾਬਾ ਜੀ ਦਾ ਕਾਫਲਾ। ਸੋ ਹੁਣ ਇਹਨਾਂ ਨੂੰ ਪੈਸੇ ਪੇ ਕਰਨੇ ਪੈਣੇ ਆ ਅਗਰ ਇਹਨਾਂ ਨੇ ਸਿਕਿਉਰਿਟੀ ਰੱਖਣੀ ਆ। ਪਰ ਨਾਲ ਇੱਕ ਗੱਲ ਹੋਰ ਧਿਆਨ ਦੇਣ ਯੋਗ ਇਹ ਹੈ ਕਿ ਇਹ ਗੱਲ ਖਾਸ ਤੌਰ ਤੇ ਕਹੀ ਗਈ ਹੈ ਕਿ ਜਿਨ੍ਹਾਂ ਲੋਕਾਂ ਨੂੰ ਵਾਕਈ ਸਿਕਿਉਰਿਟੀ ਦੀ ਲੋੜ ਹੈ, ਜਿਨ੍ਹਾਂ ਨੂੰ ਥ੍ਰੈਟਸ ਮਿਲ ਰਹੇ ਆ, ਚਾਹੇ ਫਿਰ ਉਹ ਰਾਜਨੇਤਾ ਹੋਣ, ਚਾਹੇ ਫਿਰ ਉਹ ਸੈਲੈਬ੍ਰਿਟੀਜ਼ ਹੋਣ ਤੇ ਚਾਹੇ ਫਿਰ ਉਹ ਧਾਰਮਿਕ ਆਗੂ ਹੋਣ, ਉਹਨਾਂ ਨੂੰ ਸਿਕਿਉਰਿਟੀ ਪੂਰੇ ਪੁਖਤਾ ਤਰੀਕੇ ਦੇ ਨਾਲ ਦੇਣੀ ਚਾਹੀਦੀ ਆ, ਦਿੱਤੀ ਜਾਣੀ ਚਾਹੀਦੀ ਆ। ਪਰ ਜਿਹੜੇ ਲੋਕਾਂ ਨੇ ਕੇਵਲ ਇੱਕ ਟੌਰ ਮਾਰਨ ਵਾਸਤੇ ਸਿਕਿਉਰਿਟੀ ਲਈ ਹੋਈ ਆ ਵੀ ਸਾਡਾ ਮੁਹੱਲੇ ਦੇ ਵਿੱਚ ਜਾਂ ਸਾਡੇ ਆਸ-ਪਾਸ ਸਾਡਾ ਦਬਦਬਾ ਬਣਿਆ ਰਵੇ, ਉਹਨਾਂ ਕੋਲੋਂ ਕਹਿੰਦੇ ਪੈਸੇ ਲਓ, ਨਹੀਂ ਤੇ ਜਿਹੜੀ ਨਫਰੀ ਆ ਉਹਨੂੰ ਵਾਪਸ ਮੰਗਾਓ। ਹੁਣ ਇਹਦੇ ਵਿੱਚ ਦੇਖਣ ਤੇ ਵਿਚਾਰਨ ਵਾਲੀ ਗੱਲ ਇਹ ਹੈ ਵੀ ਕੀ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜੇ 961 ਲੋਕ ਆ, ਕਿਉਂਕਿ 39 ਲੋਕ ਤੇ ਆਪਣੇ ਪੈਸੇ ਜਿਹੜੇ ਆ ਉਹ ਦੇ ਰਹੇ ਆ, ਹੁਣ ਇਹ ਜਿਹੜੇ 961 ਲੋਕ ਨੇ ਜਿਨ੍ਹਾਂ ਦੇ ਕੋਲ ਸਿਕਿਉਰਿਟੀ ਹੈਗੀ ਆ, ਜਿਨ੍ਹਾਂ ਦੀ ਪੂਰੀ ਲਿਸਟ ਬਣਾਈ ਗਈ ਆ, ਇਹਨਾਂ ਵਿੱਚੋਂ ਉਹ ਲੋਕ ਵੀ ਸ਼ਾਮਲ ਹੋਣਗੇ ਜਿਨ੍ਹਾਂ ਨੂੰ ਸਿਕਿਉਰਿਟੀ ਦੀ ਵਾਕਿਆ ਹੀ ਲੋੜ ਆ, ਜਿਨ੍ਹਾਂ ਨੂੰ ਵਾਕਿਆ ਹੀ ਥ੍ਰੈਟਸ ਆਉਂਦੇ ਆ, ਕਿਉਂਕਿ ਅੱਜ ਕੱਲ੍ਹ ਐਕਸਟੋਰਸ਼ਨ ਦੀਆਂ ਕਾਲਸ ਬਹੁਤ ਆਮ ਹੋਈਆਂ ਪਈਆਂ ਨੇ। ਕਿਸੇ ਵੀ ਵੱਡੇ ਬਿਜ਼ਨਸਮੈਨ ਨੂੰ ਫੋਨ ਆ ਜਾਂਦਾ ਕਿ ਤੁਸੀਂ ਜੀ 50 ਲੱਖ ਦੇ ਦਿਓ, ਕਰੋੜ ਦੇ ਦਿਓ। ਉਹਨਾਂ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੇ ਕੇਵਲ ਟੌਰ ਮਾਰਨ ਵਾਸਤੇ ਸਿਕਿਉਰਿਟੀ ਲਈ ਹੋਈ ਹੈ, ਕੀ ਉਹ ਆਪਣੀ ਸਿਕਿਉਰਿਟੀ ਵਾਪਸ ਕਰਨਗੇ ਤੇ ਜਾਂ ਫਿਰ ਜਿਹੜੀ ਰਕਮ ਤੈਅ ਕਰ ਦਿੱਤੀ ਗਈ ਹੈ, ਜੋ ਉਹਨਾਂ ਦੀ ਬਣਦੀ ਤਨਖਾਹ ਹੈ ਮੁਲਾਜ਼ਮਾਂ ਦੀ, ਇਹ ਉਹ ਜਮ੍ਹਾਂ ਕਰਾਉਣਗੇ? ਇਹ ਤੋਂ ਇੱਕ ਗੱਲ ਹੋਰ ਪਤਾ ਲੱਗ ਜਾਏਗੀ ਬਈ ਜੇ ਤਾਂ ਇਹ ਸਿਕਿਉਰਿਟੀ ਰੱਖਣਗੇ, ਇਹਦਾ ਮਤਲਬ ਤੇ ਠੀਕ ਹੈ ਵੀ ਇਹ ਬੰਦੇ ਜਿਹੜੇ ਆ ਸਿਕਿਉਰਿਟੀ ਰੱਖ ਸਕਦੇ ਆ, ਤੇ ਜੇ ਇਹ ਸਿਕਿਉਰਿਟੀ ਵਾਪਸ ਕਰਦੇ ਆ ਤਾਂ ਇਹ ਤੋਂ ਇਹ ਵੀ ਪਤਾ ਲੱਗਦਾ ਵੀ ਇਹ ਬੰਦੇ ਸਰਕਾਰ ਨੂੰ ਠਿੱਬੀ ਲਾ ਰਹੇ ਸੀ। ਨਾਲ ਹੀ ਇੱਕ ਗੱਲ ਇਹਦੇ 'ਚ ਹੋਰ ਕਹੀ ਗਈ ਆ ਬਈ ਜਿਨ੍ਹਾਂ ਲੋਕਾਂ ਦੀ 3 ਲੱਖ ਤੋਂ ਘੱਟ ਆਮਦਨ ਆ, ਉਹਨਾਂ ਨੇ ਸਿਕਿਉਰਿਟੀ ਉਹਨਾਂ ਦੇ ਕੋਲ ਆ ਤੇ ਉਹਨਾਂ ਕੋਲੋਂ ਕੋਈ ਪੈਸਾ ਜਿਹੜਾ ਉਹ ਨਹੀਂ ਵਸੂਲਿਆ ਜਾਏਗਾ, ਪਰ ਜਿਨ੍ਹਾਂ ਲੋਕਾਂ ਦੀ ਆਮਦਨ 3 ਲੱਖ ਤੋਂ ਵੱਧ ਹੈ, ਉਹਨਾਂ ਕੋਲੋਂ ਪੈਸੇ ਜਿਹੜੇ ਆ ਉਹ ਜ਼ਰੂਰ ਵਸੂਲੇ ਜਾਣਗੇ।
Subscribe to One India channel and never miss an update.